ਨਮਸਕਾਰ ਦੋਸਤੋ, ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਬਿੱਲੀ ਦੀ, ਜਿਹਦੇ ਵਿੱਚ ਮੈਂ ਬਾਹਰ ਇੱਕ ਬਿੱਲੀ ਨੂੰ ਰੋਟੀ ਪਾ ਰਿਹਾ ਸੀ। ਤੁਸੀਂ ਆਹ ਦੇਖੋ, ਬਿੱਲੀ ਕਿੰਨੀ ਸਮਝਦਾਰ ਹੈ ਅਤੇ ਕਿੰਨੀ ਹੀ ਦਿਮਾਗ ਰੱਖਣ ਵਾਲੀ ਹੈ। ਕੱਲ੍ਹ ਰੋਟੀ ਪਾਈ, ਅੱਜ ਸਾਡੇ ਘਰ ਦਾ ਗੇਟ ਖੁੱਲ੍ਹਾ ਸੀ, ਉਹ ਬਿੱਲੀ ਅੱਜ ਆਪਣੇ ਬੱਚਿਆਂ ਦੇ ਨਾਲ ਸਾਡੇ ਘਰ ਵਿੱਚ ਐਂਟਰ ਹੋ ਗਈ। ਤੁਸੀਂ ਵੇਖ ਵੇਖ ਹੀ ਰਹੇ ਹੋ ਕਿਵੇਂ ਪਹਿਲਾਂ ਆਪਣੇ ਨਾਲ ਆ ਦੋ ਆਪਣੇ ਛੋਟੇ ਛੋਟੇ ਜਿਹੜੇ ਬੱਚੇ ਉਹ ਨਾਲ ਲੈ ਕੇ ਆਈ। ਬੱਚੇ ਵੀ ਬਹੁਤ ਸ਼ਰਾਰਤੀ ਆ, ਤੁਹਾਡੇ ਸਾਹਮਣੇ ਹੀ ਹੈ ਕਿਵੇਂ ਬਿੱਲੀ ਨੂੰ ਤੰਗ ਕਰ ਰਹੇ ਆ, ਪਰੇਸ਼ਾਨ ਕਰ ਰਹੇ ਆ। ਪਰ ਮਾਂ ਦਾ ਪਿਆਰ ਮਾਂ ਦਾ ਹੀ ਹੁੰਦਾ। ਅਤੇ ਬੜਾ ਵੇਖ ਕੇ ਬੜਾ ਮੈਨੂੰ ਖੁਸ਼ੀ ਹੋਈ ਕਿ ਵੀ ਜੇ ਆਪਾਂ ਕਿਸੇ ਵੀ ਜਾਨਵਰ ਨੂੰ ਪਿਆਰ ਨਾਲ ਕੁਛ ਵੀ ਰੋਟੀ ਦਿੰਦੇ ਹਾਂ ਤਾਂ ਉਹ ਕਦੀ ਭੁੱਲਦਾ ਨਹੀਂ। ਉਹੀ ਚੀਜ਼ ਅੱਜ ਆਹ ਬਿੱਲੀ ਨੇ ਕੀਤੀ ਹੈ। ਤੁਸੀਂ ਵੇਖੋ ਕਿੰਨੇ ਮੌਜ ਨਾਲ ਬਿਨਾਂ ਡਰ ਕਿਸੇ ਤੋਂ ਬੈਠੀ ਹੋਈ ਹੈ ਅਤੇ ਬੜਾ ਵਧੀਆ ਲੱਗਿਆ ਮੈਨੂੰ ਵੀ, ਮੇਰੇ ਬੱਚਿਆਂ ਨੂੰ ਵੀ। ਬੱਚੇ ਵੇਖ ਕੇ ਤਾਂ ਬਹੁਤ ਖੁਸ਼ ਹੋਏ। ਅਤੇ ਵੇਖੋ ਕਿਵੇਂ ਲੜ ਰਹੇ ਆ, ਕਿਵੇਂ ਪਿਆਰ ਹੋ ਰਿਹਾ, ਕਿਵੇਂ ਛਲਾਂਗਾਂ ਮਾਰ ਰਹੇ ਆ। ਇਹਨਾਂ ਨੂੰ ਕੀ ਦੁਨੀਆਂਦਾਰੀ ਨਾਲ, ਇਹਨਾਂ ਨੂੰ ਤਾਂ ਦੋ ਸਮੇਂ ਦੀ ਰੋਟੀ ਚਾਹੀਦੀ ਹੈ, ਜੋ ਹਰ ਘਰ ਜਾ ਕੇ ਵਿਚਾਰੀਆਂ ਖਾਂਦੀਆਂ। ਬਾਕੀ ਕਈਆਂ ਦਾ ਆਹ ਵੀ ਹੈ ਕਿ ਘਰਾਂ ਵਿੱਚ ਬਿੱਲੀਆਂ ਵਾੜਨੀਆਂ ਨਹੀਂ ਚਾਹੀਦੀਆਂ, ਪਰ ਆਹ ਤਾਂ ਇੱਕ ਵਿਚਾਰਾ ਜਾਨਵਰ ਹੈ, ਇਹਨਾਂ ਲਈ ਕਿਹੜੇ ਹਾਈਵੇ ਬਣੇ ਆ, ਇਹਨਾਂ ਨੇ ਘਰਾਂ ਦੇ ਵਿੱਚ ਹੀ ਰਹਿਣਾ। ਚਲੋ, ਜਦੋਂ ਆਈ ਤਾਂ ਮੈਨੂੰ ਵੀ ਲੱਗਿਆ ਮੈਂ ਇਹਦੀ ਵੀਡੀਓ ਬਣਾਵਾਂ, ਤਾਂ ਮੈਂ ਵੀਡੀਓ ਬਣਾਈ ਇਹਦੀ, ਕਿਉਂਕਿ ਮੈਨੂੰ ਨਹੀਂ ਪਤਾ ਲੱਗਦਾ ਸੀ ਕਿ ਦੁਬਾਰਾ ਆਉਣਗੇ ਮੇਰੇ ਘਰੇ ਕਿ ਨਹੀਂ, ਤਾਂ ਇਸ ਲਈ ਮੈਂ ਉਹ ਯਾਦਗਾਰ ਰੱਖਣ ਲਈ ਆਹ ਵੀਡੀਓ ਜ਼ਰੂਰ ਬਣਾ ਰਿਹਾ। ਤਾਂ ਵੇਖੋ ਤੁਸੀਂ ਦੋ ਬੱਚੇ ਵੇਖਦੇ ਹੋ, ਨਾਲ ਇੱਕ ਉਹ ਹੋਰ ਤੀਜਾ ਵੀ ਆ ਗਿਆ, ਇੱਕ ਬੱਚਾ ਹੋਰ ਐਂਟਰ ਹੋ ਗਿਆ। ਮੈਨੂੰ ਨਹੀਂ ਪਤਾ ਵੀ ਇਹਦੇ ਕਿੰਨੇ ਬੱਚੇ ਆ, ਪਰ ਕਿਤੇ ਨਾ ਕਿਤੇ ਤਿੰਨ ਬੱਚੇ ਹੁਣ ਘਰ ਦੇ ਅੰਦਰ ਐਂਟਰ ਹੋ ਗਏ ਅਤੇ ਬਿਨਾਂ ਕਿਸੇ ਡਰ ਤੋਂ। ਮੈਂ ਦੋ ਤਿੰਨ ਵਾਰੀ ਇਹਨਾਂ ਨੂੰ ਬਾਹਰ ਕੱਢਣ ਦੀ ਵੀ ਕੋਸ਼ਿਸ਼ ਕੀਤੀ, ਪਰ ਨਹੀਂ, ਆਹ ਬਾਹਰ ਨਹੀਂ ਨਿਕਲੇ। ਫਿਰ ਦੇਖੋ ਮੈਂ ਇਹਨਾਂ ਨੂੰ ਦੁੱਧ ਪਾਇਆ ਅਤੇ ਹੱਥ ਵੀ ਲਾਇਆ, ਫਿਰ ਵੀ ਮਤਲਬ ਬੜੇ ਡਰਦੀ ਸੀ ਕੁਛ ਬਿੱਲੀ ਮਾੜੀ ਮਾੜੀ, ਪਰ ਫਿਰ ਵੀ ਵਿਚਾਰੀ ਗੱਡੀ ਦੇ ਥੱਲੇ ਹੀ ਬੈਠੀ ਰਹੀ। ਦੁੱਧ ਪੀਤਾ ਇਹਨੇ ਤੇ ਜਦੋਂ ਦੁੱਧ ਪੀਤਾ ਤੇ ਨਾਲ ਹੀ ਇਹਨੇ ਆਪਦੇ ਬੱਚਿਆਂ ਵੱਲ ਵੇਖਿਆ ਤੇ ਬੱਚੇ ਵੀ ਨਾਲ ਦੀ ਨਾਲ ਹੀ ਦੁੱਧ ਪੀਣ ਲਈ ਆ ਗਏ। ਬੜੀ ਹੈਰਾਨੀ ਵਾਲੀ ਗੱਲ ਮੈਂ ਵੇਖੀ, ਬੱਚੇ ਵੀ ਬੱਚਿਆਂ ਨੇ ਵੀ ਦੁੱਧ ਪੀਤਾ। ਉਹ ਵੇਖੋ, ਇੱਕ ਬੱਚਾ ਆ ਗਿਆ ਤੇ ਬੜੇ ਵਧੀਆ ਬਿਨਾਂ ਡਰ ਤੋਂ ਵੇਖੋ ਦੁੱਧ ਪੀ ਰਹੇ ਆ। ਬੜੀ ਖੁਸ਼ੀ ਹੋਈ ਕਿ ਇੱਕ ਮਾਂ ਆਪਣੇ ਬੱਚਿਆਂ ਨੂੰ ਕਿਵੇਂ ਪਾਲਦੀ ਹੈ। ਆਹ ਐਗਜ਼ਾਮਪਲ ਆਪਣੇ ਸਾਹਮਣੇ ਆ, ਤੁਸੀਂ ਸਾਰੇ ਵੇਖ ਸਕਦੇ ਹੋ ਕਿ ਮਾਂ ਦਾ ਪਿਆਰ ਮਾਂ ਦਾ ਹੀ ਹੁੰਦਾ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਇਹਨੂੰ ਵੀ ਪੂਰੀ ਹਮਦਰਦੀ ਹੈ ਤੇ ਪੂਰੀ ਗੌਰ ਕਰ ਰਹੀ ਹੈ ਵੀ ਮੇਰਾ ਬੱਚਾ ਕਿੱਧਰ ਨੂੰ ਜਾ ਰਿਹਾ, ਕਿੱਥੇ ਬੈਠਾ ਹੈ। ਵਿੜਕ ਵਿੜਕ ਪੂਰੀ ਰੱਖ ਰਹੀ ਹੈ, ਨਾਲ ਦੀ ਨਾਲ ਹੀ ਕੰਨ ਚੱਕਦੀ ਹੈ ਵੀ ਇੱਕ ਬੱਚਾ ਗਲਾਸ ਵਿੱਚ ਦੁੱਧ ਪੀ ਰਿਹਾ। ਤੋ ਕੁਦਰਤ ਦੇ ਰੰਗ ਨੇ ਜੀ, ਕੁਦਰਤ ਦੇ ਰੰਗ। ਇੱਕ ਆਹ ਵੇਖੋ ਸਹਿਮਿਆ ਜਿਹਾ ਹੋਇਆ, ਬੜਾ ਕਿਊਟ ਜਿਹਾ। ਆਹ ਕਾਲੇ ਰੰਗ ਦਾ ਤਾਂ ਬੜਾ ਸ਼ਰਾਰਤੀ ਆ, ਮੈਨੂੰ ਲੱਗਦਾ ਵੀ ਆਹ ਬਲੂੰਗੜਾ ਹੈ। ਤੇ ਉਹ ਜਿਹੜਾ ਵਿਚਾਰਾ ਵਾਈਟ ਰੰਗ ਦੀ ਹੈ, ਉਹ ਵਿਚਾਰੀ ਬੜੀ ਡਰੀ ਹੋਈ, ਡਰ ਡਰ ਕੇ ਦੁੱਧ ਪੀਂਦੀ, ਫਿਰ ਪਿੱਛੇ ਜਾ ਵੜਦੀ ਹੈ। ਤੇ ਫਿਰ ਇੱਕ ਹੋਰ ਮੈਂ ਚੀਜ਼ ਵੇਖੀ, ਜਦੋਂ ਮੈਂ ਥੋੜ੍ਹੀ ਦੇਰ ਬਾਅਦ ਫਿਰ ਬਾਹਰ ਨਿਕਲਿਆ ਤਾਂ ਆਹ ਮੈਂ ਵੇਖਿਆ ਬੱਚੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ। ਉਹਦੀ ਮਾਤਾ ਤਾਂ ਇੱਥੇ ਸੀ, ਇੱਕ ਟਾਇਰ ਥੱਲੇ ਸੀ, ਇੱਕ ਟਾਇਰ ਟਾਇਰ ਦੇ ਵਿੱਚ ਵੜੀ ਪਈ ਬਿੱਲੀ। ਉਹ ਮੈਂ ਵੇਖਿਆ ਬੜਾ, ਉਹਦੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਉਦੋਂ ਬਣੀ ਨਹੀਂ, ਉੱਥੇ ਕੈਮਰਾ ਨਹੀਂ ਗਿਆ। ਉਹ ਪਤਾ ਨਹੀਂ ਉੱਥੇ ਕਿਵੇਂ ਚੜ੍ਹ ਗਈ। ਤੇ ਮੈਂ ਅੱਗੇ ਦਿਖਾਊਂਗਾ, ਜੇ ਫਿਰ ਦੁਬਾਰਾ ਉਹਨੇ ਉਸ ਤਰ੍ਹਾਂ ਦੀ ਹਰਕਤ ਕੀਤੀ ਤਾਂ ਮੈਂ ਤੁਹਾਨੂੰ ਫਿਰ ਦਿਖਾਊਂਗਾ ਕਿ ਵੀ ਉਹ ਟਾਇਰ ਦੇ ਵਿੱਚ ਕਿਵੇਂ ਵੜ ਗਈ। ਬੜੀ ਅਚਰਜ ਵਾਲੀ ਗੱਲ ਹੈ ਕਿ ਵੀ ਇੱਕ ਅਣਜਾਣ, ਕਦੀ ਘਰੇ ਬਿੱਲੀਆਂ ਆਈਆਂ ਨਾ ਹੋਣ, ਹੈ ਨਾ, ਉਹ ਘਰੇ ਆ ਕੇ ਇੰਨਾ ਪਿਆਰ ਲਡਾਰ। ਹੋ ਸਕਦਾ ਕਿਸੇ ਨੇ ਇਹ ਬਿੱਲੀ ਪਾਲੀ ਹੋਵੇ, ਪਰ ਆਪਣੇ ਘਰੇ ਅੱਜ ਪਹਿਲੀ ਵਾਰ ਆਈ ਹੈ ਤੇ ਬੜੀ ਮਤਲਬ ਬਿਨਾਂ ਡਰ ਤੋਂ ਬੇਖੌਫ, ਬੱਚੇ ਵੀ ਬੇਖੌਫ, ਕਿਵੇਂ ਵੇਖੋ ਮੇਰੇ ਬੱਚਿਆਂ ਨਾਲ ਖੇਡ ਰਹੇ ਆ। ਤੇ ਆਹ ਕਾਲਾ ਜਿਹਾ ਬਿੱਲਾ ਤਾਂ ਬੜਾ ਤੇਜ਼ ਹੈ ਇੱਕ ਆਹ ਆਹ ਵਿਚਾਰੀ। ਫਿਰ ਬੱਚਿਆਂ ਨੂੰ ਦੇਖੋ ਭੁੱਖ ਲੱਗਦੀ ਹੈ ਤੇ ਬੱਚੇ ਆਪਣੀ ਮਾਂ ਦੇ ਆਲੇ ਦੁਆਲੇ ਘੁੰਮਦੇ ਆ ਤੇ ਫਿਰ ਦੁੱਧ ਲੈਣ ਲੱਗ ਜਾਂਦੇ ਆ। ਬੜੇ ਪਿਆਰੇ ਬੱਚੇ, ਤੇ ਮਾਂ ਵੀ ਉਹਨਾਂ ਨੂੰ ਬੜੇ ਪਿਆਰ ਨਾਲ ਸਹਿਲਾ ਰਹੀ ਹੈ। ਬੜਾ ਵਧੀਆ ਲੱਗਿਆ ਕੁਦਰਤ ਦੇ ਇਸ ਨਜ਼ਾਰੇ ਨੂੰ ਵੇਖ ਕੇ।
ਦੁੱਧ ਖਤਮ ਹੋ ਗਿਆ, ਫਿਰ ਮੈਂ ਹੋਰ ਇੱਕ ਕੱਪ ਦੁੱਧ ਇਹਨਾਂ ਦੇ ਕੋਲ ਰੱਖਿਆ, ਉਹ ਵੀ ਆ ਪੀ ਗਏ। ਮੈਨੂੰ ਐ ਸੀ ਵੀ ਕਿਤੇ ਨਾ ਕਿਤੇ ਭੁੱਖੇ ਆ, ਬੱਚਿਆਂ ਨੂੰ ਵੀ ਮਾਂ ਦੁੱਧ ਦਿੰਦੀ ਹੈ, ਉਹਨਾਂ ਨੂੰ ਵੀ ਪੂਰਾ ਨਹੀਂ ਆ ਰਿਹਾ ਵਿਚਾਰਿਆਂ ਨੂੰ, ਅਤੇ ਫਿਰ ਵੀ ਕਿਤੇ ਨਾ ਕਿਤੇ ਆਹ ਬੜੇ ਹੀ ਬੜੇ ਹੀ ਇੱਕ ਸੁਹਾਵਣਾ ਪਲ ਜਿਹੜਾ ਮੈਂ ਅੱਜ ਵੇਖਿਆ, ਮੈਂ ਵੇਖਿਆ ਨਹੀਂ ਇਸ ਤਰ੍ਹਾਂ ਦਾ, ਕਿਉਂਕਿ ਇੱਕ ਅਣਜਾਣ ਜਿਹੜਾ ਜਾਨਵਰ ਹੈ ਘਰੇ ਆਉਣਾ ਬਹੁਤ ਵੱਡੀ ਗੱਲ ਹੈ। ਤਾਂ ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਦੱਸਣੀ ਚਾਹੂੰਗਾ ਵੀ ਕਦੀ ਵੀ ਕੋਈ ਵੀ ਜਾਨਵਰ ਹੈ ਨਾ, ਜੇ ਉਹਦੇ ਦਿਮਾਗ 'ਚ ਤੁਹਾਡੀ ਕੋਈ ਵੀ ਚੰਗੀ ਗੱਲ, ਕੋਈ ਵੀ ਤੁਹਾਡੀ ਇਮੇਜ ਵਧੀਆ ਪੈ ਗਈ ਨਾ, ਉਹ ਤੁਹਾਨੂੰ ਕਦੇ ਨਹੀਂ ਭੁੱਲੂਗਾ। ਇਨ ਫਿਊਚਰ ਵੀ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਜਾਓ, ਤੁਹਾਨੂੰ ਜ਼ਰੂਰ ਪਹਿਚਾਣ ਲਊਗਾ। ਆਹ ਮੇਰੀ ਜ਼ਿੰਦਗੀ 'ਚ ਬਹੁਤ ਵਾਰੀ ਹੋਇਆ ਇਸ ਤਰ੍ਹਾਂ ਦਾ ਕਿ ਵੀ ਕੋਈ ਵੀ ਜਾਨਵਰ ਹੈ, ਕੋਈ ਬਿੱਲੀ ਨਹੀਂ, ਕੋਈ ਕੁੱਤਾ ਹੋ ਗਿਆ, ਕੋਈ ਘੋੜਾ ਹੋ ਗਿਆ, ਕੋਈ ਗਾਂ, ਮੱਝ, ਤੋਤਾ, ਕੋਈ ਵੀ ਜਾਨਵਰ ਹੈ, ਜਿਹਦੇ ਨਾਲ ਆਪਾਂ ਪਿਆਰ ਨਾਲ ਗੱਲਬਾਤ ਕਰਾਂਗੇ ਹੈ ਨਾ, ਉਹ ਜ਼ਰੂਰ ਆਪਣੇ ਮਾਇੰਡ 'ਚ ਰੱਖਦੇ। ਆਹ ਵੇਖੋ ਇੱਕ ਹੋਰ ਨਵੀਂ ਚੀਜ਼ ਕਿ ਸਾਡੇ ਗਮਲੇ ਰੱਖੇ ਆ, ਗਮਲਿਆਂ ਦੇ ਵਿੱਚ ਹੀ ਉਹ ਵਿਚਾਰੇ ਲੋਟ ਪੋਟ ਹੋਈ ਜਾਂਦੇ ਵੀ ਕਿਵੇਂ ਕਿੰਨੀ ਸ਼ਰਾਰਤ ਕਰ ਰਹੇ ਆ। ਮੇਰੇ ਇੱਕ ਦੋ ਇਹਨਾਂ ਨੇ ਦਰਾ ਪੌਦੇ ਵੀ ਤੋੜਤੇ ਇਹਨਾਂ ਨੇ, ਜਿਹੜੇ ਬੂਟੇ ਲਾ ਰੱਖੇ ਸੀ ਮੇਰੇ। ਉਹ ਵੇਖੋ ਕਿੱਥੋਂ ਵੜ ਕੇ ਕਿਵੇਂ ਇੱਕ ਦੂਜੇ ਦੇ ਉੱਤੇ ਚੜ੍ਹ ਕੇ। ਆਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਆਹ ਆਹ ਵੇਖੋ ਟਾਇਰ ਦੇ ਉੱਤੇ ਚੜ੍ਹ ਕੇ ਨਾ, ਵੇਖੋ ਦੁਬਾਰਾ ਬਣ ਗਏ। ਆ ਆਹ ਇੱਕ ਆ ਤਿੰਨ ਹੋ ਗਏ, ਇੱਕ ਹੋਰ ਹੈ, ਚਾਰ ਬੱਚੇ ਆ ਗਏ। ਪਹਿਲਾਂ ਦੋ ਲੈ ਕੇ ਆਈ, ਫਿਰ ਇੱਕ ਹੋਰ ਆਇਆ, ਤਿੰਨ ਆਇਆ, ਫਿਰ ਚਾਰ ਆ ਗਿਆ। ਵੇਖੋ ਕਿੱਥੇ ਟਾਇਰ 'ਤੇ ਚੜ੍ਹ ਗਏ। ਉਹ ਵੇਖੋ, ਉਹ ਇੱਕ ਹੋਰ, ਚਾਰ ਬੱਚੇ ਅੱਜ ਆਪਦੇ ਘਰੇ ਲੈ ਕੇ ਆਈ। ਜੇ ਤੁਹਾਨੂੰ ਅੱਜ ਆਹ ਵੀਡੀਓ ਮੇਰੀ ਵਧੀਆ ਲੱਗੀ ਤਾਂ ਪਲੀਜ਼ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਨੂੰ ਅੱਗੇ ਇਹ ਜਿਹੀਆਂ ਨਵੀਆਂ ਨਵੀਆਂ ਵੀਡੀਓ ਜ਼ਰੂਰ ਪਾਉਂਦੇ ਰਵਾਂਗੇ। ਸੋ ਸਾਰੇ।